ਹੈਗੇ ਤੇ ਬੜੇ ਸਿਆਣੇ ਬੰਦੇ ਆ, ਪਰ ਪਤਾ ਨਹੀਂ ਕੀ ਇਹਨਾਂ ਨੂੰ ਹੋਇਆ ਕਿ ਬਰਸਾਤ ਦਾ ਮੌਸਮ ਆ, ਜਿਹੜਾ ਕਿ ਇਹ ਸਾਡਾ ਏਰੀਆ ਹੈ ਪਹਾੜ ਦੇ ਨਾਲ ਲੱਗਦਾ ਹੈਗਾ ਤੇ ਪਾਣੀ ਜਿਹੜਾ ਬਰਸਾਤੀ ਬਹੁਤ ਤੇਜ਼ ਆਉਂਦਾ ਨਾਲਿਆਂ ਦੇ ਵਿੱਚ, ਚੋਆਂ ਦੇ ਵਿੱਚ। ਤੇ ਭਾਈ ਸਾਹਿਬ ਉਹਨਾਂ ਨੇ ਸਵੇਰੇ ਸਵੇਰੇ ਗੱਡੀ ਵਾੜ ਦਿੱਤੀ ਇਹਦੇ 'ਚ ਤੇ ਉਹ ਗੱਡੀ ਪਾਣੀ ਦੇ ਵਿੱਚ ਗਈ ਫਸ ਤੇ ਭਾਈ ਸਾਹਿਬ ਨੂੰ ਵੀ ਖਤਰੇ 'ਚ ਆ ਗਏ ਤੇ ਗੱਡੀ ਵੀ। ਬੜੀ ਮੁਸ਼ਕਲ ਇੱਥੇ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਤੇ ਭਾਈ ਸਾਹਿਬ ਦੀ ਹੈਲਪ ਕਰਕੇ ਤੇ ਗੱਡੀ ਬਾਹਰ ਕਢਾਈ ਆ। ਅਸੀਂ ਅਪੀਲ ਕਰਦੇ ਆ ਕਿ ਜ- ਜੇ ਉਹ ਵੀ ਮਤਲਬ ਬਰਸਾਤੀ ਨਾਲੇ ਹੈਗੇ ਆ ਜਾਂ ਚੋਅ ਆ ਕੋਈ ਵੀ ਆ, ਉਹਨਾਂ ਦਾ ਖਾਸ ਕਰਕੇ ਬਰਸਾਤ ਦੇ ਟਾਈਮ ਖਿਆਲ ਰੱਖੋ, ਗੱਡੀਆਂ ਵਿੱਚ ਨਾ ਵਾੜੋ, ਆਪਣੀ ਜਾਨ ਮਾਲ ਦਾ।
ਜੀ, ਮੇਰਾ ਨਾਮ ਨੀਤੂ ਸਿੰਘ ਹੈ। ਮੈਂ ਬਜਵਾੜੇ ਤੋਂ, ਇਹ ਇਸ ਵੇਲੇ ਅਸੀਂ ਬਜਵਾੜੇ ਖੜੇ ਹਾਂ ਤੇ ਸਾਡੇ ਆਹ ਚੋਅ ਪੈਂਦਾ ਹੈ ਜਿਹਦੇ ਵਿੱਚ ਕਿ ਬਹੁਤ ਜ਼ਿਆਦਾ ਪਾਣੀ ਹੋਇਆ ਆਇਆ ਹੋਇਆ ਤੇ ਆ ਪਿੱਛੋਂ ਆ ਰਹੇ ਸੀਗੇ ਕੋਈ ਰਾਹਗੀਰ ਤਾਂ ਅਚਾਨਕ ਉਹਨਾਂ ਦੀ ਗੱਡੀ ਫਸ ਗਈ, ਬਹੁਤ ਬੁਰੀ ਤਰ੍ਹਾਂ ਫਸੀ ਹੋਈ ਸੀ। ਪਰ ਫਿਰ ਵੀ ਇਹ ਕਿ ਸਥਾਨਕ ਲੋਕਾਂ ਨੇ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਬਾਹਰ ਕੱਢਿਆ। ਪਰ ਗੁਜ਼ਾਰਿਸ਼ ਇਹੀ ਹੈ ਕਿ ਇੰਨੇ ਵਗਦੇ ਪਾਣੀ ਦੇ ਵਿੱਚ ਨਹੀਂ ਜਾਣਾ ਚਾਹੀਦਾ। ਪਤਾ ਹੈ ਕਿ ਇੰਨਾ ਜ਼ਿਆਦਾ ਫਲੋ ਆ ਰਿਹਾ ਹੈ ਤੇ ਇਹਦੇ ਵਿੱਚ ਆਪਣਾ ਵਹੀਕਲ ਵੀ ਨਹੀਂ ਵਾੜਨਾ ਚਾਹੀਦਾ ਤੇ ਖੁਦ ਵੀ ਨਹੀਂ ਆਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਅਵੇਅਰ ਰਹਿਣਾ ਚਾਹੀਦਾ ਹੈ ਕਿ ਅਗਰ ਇੱਦਾਂ ਦਾ ਰਸਤਾ ਤਾਂ ਇੱਧਰ ਦੀ ਨਹੀਂ ਜਾਣਾ ਚਾਹੀਦਾ। ਸੋ
ਨਾ ਸ਼ਾਮ ਲਾਲ ਜੀ।
ਅੱਜ ਤੁਹਾਡੀ ਗੱਡੀ ਇਹ ਚੋਈ ਵਿੱਚ ਫਸ ਗਈ ਸੀ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਹਾਂਜੀ ਇਹ ਮੈਂ ਕ- ਕਹਿਣਾ ਚਾਹੁੰਦਾ ਵੀ ਬਾਕੀ ਬੰਦਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਦਾਂ ਦੀ ਗਲਤੀ ਨਾ ਕਰੋ ਜੋ ਮੈਂ ਗਲਤੀ ਮੈਂ ਕੀਤੀ ਹੈ।
ਹਾਂਜੀ, ਤੇ ਹਾਂ, ਇਹਦੇ ਨਾਲ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਪਾਣੀ ਦੇ ਵਿੱਚ ਗੱਡੀ ਨਾ ਵਾੜੋ, ਵੱਡਾ ਨੁਕਸਾਨ ਵੀ ਹੋ ਸਕਦਾ ਸੀਗਾ। ਇਹਦੇ ਪਬਲਿਕ ਦੀ ਮਦਦ ਨਾਲ ਮੈਂ ਗੱਡੀ ਬਾਹਰ ਕਢਾਈ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ।
ਪਬਲਿਕ ਦਾ ਕਾਫੀ ਸਹਿਯੋਗ ਮਿਲਿਆ ਤੁਹਾਨੂੰ ਜਿੱਥੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲਿਆ ਜੀ।
ਤੇ ਕਿਹੜੀ ਜਗ੍ਹਾ ਜੀ?
चंदन कुमार। न्यू कॉलोनी है बजवाड़ा।
ਹਾਂ, क्या ਹੁਆ ਥਾ ਅੱਜ?
गाड़ी फंस गई तो मैं क्या चलो निकाल देते हैं।
ਹਾਂ, ਮੇਰਾ ਮਨਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਜੀ ਇਹ?
ਇਹ ਬਜਵਾੜਾ ਨਿਊ ਕਲੋਨੀ ਹੈ ਜੀ।
ਇਹ ਆਹ ਜਿਹੜੀ ਗੱਡੀ ਫਸੀ ਸੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਪਾਣੀ ਵਿੱਚ?
ਇਹ ਕਹਿਣਾ ਚਾਹਾਂਗੇ, ਵਗਦੇ ਪਾਣੀ ਦੇ ਵਿੱਚ ਕੋਈ ਵੀ ਅਮ, ਵਾਹਨ ਨਾ ਵਾੜੋ, ਉਹਦਾ ਨੁਕਸਾਨ ਹੋ ਸਕਦਾ।
ਹੈਗੇ ਤੇ ਬੜੇ ਸਿਆਣੇ ਬੰਦੇ ਆ, ਪਰ ਪਤਾ ਨਹੀਂ ਕੀ ਇਹਨਾਂ ਨੂੰ ਹੋਇਆ ਕਿ ਬਰਸਾਤ ਦਾ ਮੌਸਮ ਆ, ਜਿਹੜਾ ਕਿ ਇਹ ਸਾਡਾ ਏਰੀਆ ਹੈ ਪਹਾੜ ਦੇ ਨਾਲ ਲੱਗਦਾ ਹੈਗਾ ਤੇ ਪਾਣੀ ਜਿਹੜਾ ਬਰਸਾਤੀ ਬਹੁਤ ਤੇਜ਼ ਆਉਂਦਾ ਨਾਲਿਆਂ ਦੇ ਵਿੱਚ, ਚੋਆਂ ਦੇ ਵਿੱਚ। ਤੇ ਭਾਈ ਸਾਹਿਬ ਉਹਨਾਂ ਨੇ ਸਵੇਰੇ ਸਵੇਰੇ ਗੱਡੀ ਵਾੜ ਦਿੱਤੀ ਇਹਦੇ 'ਚ ਤੇ ਉਹ ਗੱਡੀ ਪਾਣੀ ਦੇ ਵਿੱਚ ਗਈ ਫਸ ਤੇ ਭਾਈ ਸਾਹਿਬ ਨੂੰ ਵੀ ਖਤਰੇ 'ਚ ਆ ਗਏ ਤੇ ਗੱਡੀ ਵੀ। ਬੜੀ ਮੁਸ਼ਕਲ ਇੱਥੇ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਤੇ ਭਾਈ ਸਾਹਿਬ ਦੀ ਹੈਲਪ ਕਰਕੇ ਤੇ ਗੱਡੀ ਬਾਹਰ ਕਢਾਈ ਆ। ਅਸੀਂ ਅਪੀਲ ਕਰਦੇ ਆ ਕਿ ਜ- ਜੇ ਉਹ ਵੀ ਮਤਲਬ ਬਰਸਾਤੀ ਨਾਲੇ ਹੈਗੇ ਆ ਜਾਂ ਚੋਅ ਆ ਕੋਈ ਵੀ ਆ, ਉਹਨਾਂ ਦਾ ਖਾਸ ਕਰਕੇ ਬਰਸਾਤ ਦੇ ਟਾਈਮ ਖਿਆਲ ਰੱਖੋ, ਗੱਡੀਆਂ ਵਿੱਚ ਨਾ ਵਾੜੋ, ਆਪਣੀ ਜਾਨ ਮਾਲ ਦਾ।
ਜੀ, ਮੇਰਾ ਨਾਮ ਨੀਤੂ ਸਿੰਘ ਹੈ। ਮੈਂ ਬਜਵਾੜੇ ਤੋਂ, ਇਹ ਇਸ ਵੇਲੇ ਅਸੀਂ ਬਜਵਾੜੇ ਖੜੇ ਹਾਂ ਤੇ ਸਾਡੇ ਆਹ ਚੋਅ ਪੈਂਦਾ ਹੈ ਜਿਹਦੇ ਵਿੱਚ ਕਿ ਬਹੁਤ ਜ਼ਿਆਦਾ ਪਾਣੀ ਹੋਇਆ ਆਇਆ ਹੋਇਆ ਤੇ ਆ ਪਿੱਛੋਂ ਆ ਰਹੇ ਸੀਗੇ ਕੋਈ ਰਾਹਗੀਰ ਤਾਂ ਅਚਾਨਕ ਉਹਨਾਂ ਦੀ ਗੱਡੀ ਫਸ ਗਈ, ਬਹੁਤ ਬੁਰੀ ਤਰ੍ਹਾਂ ਫਸੀ ਹੋਈ ਸੀ। ਪਰ ਫਿਰ ਵੀ ਇਹ ਕਿ ਸਥਾਨਕ ਲੋਕਾਂ ਨੇ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਬਾਹਰ ਕੱਢਿਆ। ਪਰ ਗੁਜ਼ਾਰਿਸ਼ ਇਹੀ ਹੈ ਕਿ ਇੰਨੇ ਵਗਦੇ ਪਾਣੀ ਦੇ ਵਿੱਚ ਨਹੀਂ ਜਾਣਾ ਚਾਹੀਦਾ। ਪਤਾ ਹੈ ਕਿ ਇੰਨਾ ਜ਼ਿਆਦਾ ਫਲੋ ਆ ਰਿਹਾ ਹੈ ਤੇ ਇਹਦੇ ਵਿੱਚ ਆਪਣਾ ਵਹੀਕਲ ਵੀ ਨਹੀਂ ਵਾੜਨਾ ਚਾਹੀਦਾ ਤੇ ਖੁਦ ਵੀ ਨਹੀਂ ਆਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਅਵੇਅਰ ਰਹਿਣਾ ਚਾਹੀਦਾ ਹੈ ਕਿ ਅਗਰ ਇੱਦਾਂ ਦਾ ਰਸਤਾ ਤਾਂ ਇੱਧਰ ਦੀ ਨਹੀਂ ਜਾਣਾ ਚਾਹੀਦਾ। ਸੋ।
ਨਾ ਸ਼ਾਮ ਲਾਲ ਜੀ।
ਅੱਜ ਤੁਹਾਡੀ ਗੱਡੀ ਇਹ ਚੋਈ ਵਿੱਚ ਫਸ ਗਈ ਸੀ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਹਾਂਜੀ ਇਹ ਮੈਂ ਕ- ਕਹਿਣਾ ਚਾਹੁੰਦਾ ਵੀ ਬਾਕੀ ਬੰਦਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਦਾਂ ਦੀ ਗਲਤੀ ਨਾ ਕਰੋ ਜੋ ਮੈਂ ਗਲਤੀ ਮੈਂ ਕੀਤੀ ਹੈ।
ਹਾਂਜੀ, ਤੇ ਹਾਂ, ਇਹਦੇ ਨਾਲ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਪਾਣੀ ਦੇ ਵਿੱਚ ਗੱਡੀ ਨਾ ਵਾੜੋ, ਵੱਡਾ ਨੁਕਸਾਨ ਵੀ ਹੋ ਸਕਦਾ ਸੀਗਾ। ਇਹਦੇ ਪਬਲਿਕ ਦੀ ਮਦਦ ਨਾਲ ਮੈਂ ਗੱਡੀ ਬਾਹਰ ਕਢਾਈ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ।
ਪਬਲਿਕ ਦਾ ਕਾਫੀ ਸਹਿਯੋਗ ਮਿਲਿਆ ਤੁਹਾਨੂੰ ਜਿੱਥੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲਿਆ ਜੀ।
ਤੇ ਕਿਹੜੀ ਜਗ੍ਹਾ ਜੀ?
न्यू कॉलोनी है, बजवाड़ा।
हाँ, क्या हुआ था आज?
गाड़ी फंस गई थी, मैं क्या चलो निकाल देते हैं।
ਹਾਂ, ਮੇਰਾ ਮਨਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਜੇ ਇਹ?
ਇਹ ਬਜਵਾੜਾ ਨਿਊ ਕਲੋਨੀ ਹੈ ਜੀ।
ਇਹ ਆਹ ਜਿਹੜੀ ਗੱਡੀ ਫਸੀ ਸੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਪਾਣੀ ਵਿੱਚ?
ਇਹ ਕਹਿਣਾ ਚਾਹਾਂਗੇ, ਵਗਦੇ ਪਾਣੀ ਦੇ ਵਿੱਚ ਕੋਈ ਵੀ ਅਮ, ਵਾਹਨ ਨਾ ਵਾੜੋ, ਉਹਦਾ ਨੁਕਸਾਨ ਹੋ ਸਕਦਾ।